ਕਾਂਗਰਸੀ ਆਗੂ ਤੇ ਚੱਲੀਆਂ ਤਾਬੜਤੋੜ ਗੋਲੀਆਂ, ਪੈ ਗਿਆ ਚੀਕ ਚਿਹਾੜਾ। ਤੁਸੀਂ ਵੀ ਦੇਖੋ ਮੌਕੇ ਦੇ ਹਾਲਾਤ ਤੇ ਇਸ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਓ। ਪੰਜਾਬ ਦੇ ਵਿੱਚ ਇੱਕ ਵਾਰ ਫਿਰ ਤੋਂ ਵੱਡੀ ਵਾਰਦਾਤ ਹੋਈ ਹੈ, ਗੋਲੀਆਂ ਚੱਲੀਆਂ ਨੇ ਕਾਂਗਰਸੀ ਆਗੂ ਦੇ ਉੱਤੇ। ਉਸ ਦੀ ਦੁਕਾਨ ਦੇ ਵਿੱਚ ਦੋ ਅਣਪਛਾਤੇ ਮੋਟਰਸਾਈਕਲ ਤੇ ਆਉਂਦੇ ਨੇ ਤੇ ਉਹਨਾਂ ਦੇ ਵੱਲੋਂ ਫਾਇਰਿੰਗ ਕੀਤੀ ਜਾਂਦੀ ਹੈ ਤੇ ਮੌਕੇ ਦੇ ਉੱਤੇ ਜੋ ਹਾਲਾਤ ਬਣਦੇ ਨੇ, ਉਹ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਦੁਕਾਨ ਦਾ ਸਾਰਾ ਸਮਾਨ ਭੰਨ ਦਿੱਤਾ ਗਿਆ ਹੈ। ਸੋ ਇਸ ਮੌਕੇ ਕਾਂਗਰਸੀ ਆਗੂ, ਜਿਨ੍ਹਾਂ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਤੇ ਕੀ ਉਹਨਾਂ ਦਾ ਕਹਿਣਾ ਹੈ ਕਿ ਕਿਵੇਂ ਇਹ ਸਾਰੀ ਵਾਰਦਾਤ ਵਾਪਰਦੀ ਹੈ, ਇਹ ਤੁਸੀਂ ਵੀ ਸੁਣੋ। ਤਾਂ ਪੰਜਾਬ ਦੇ ਵਿੱਚ ਮੁੜ ਤੋਂ ਗੋਲੀਆਂ ਚੱਲੀਆਂ ਨੇ, ਫਿਰ ਤੋਂ ਵੱਡੀ ਵਾਰਦਾਤ ਹੋਈ ਹੈ, ਦਿਨ ਦਿਹਾੜੇ ਇਹ ਸਾਰੀ ਘਟਨਾ ਵਾਪਰੀ ਹੈ।
ਕੋਈ ਲੜਕੇ ਆਏ ਆ ਜੀ ਦੋ ਅਣਪਛਾਤੇ ਤੇ ਆ ਕੇ ਇੱਥੇ ਫਾਇਰਿੰਗ ਕਰ ਗਏ ਆ ਸ਼ੋਰੂਮ ਤੇ।
ਕੀ ਕਿੰਨਾ ਕੁ ਨੁਕਸਾਨ ਹੈ?
ਨੁਕਸਾਨ ਤੇ ਚਲੋ ਜੀ ਕੀ ਕਹਿ ਸਕਦੇ ਆ ਜੀ, ਜੀ ਬਚ ਗਏ ਸਾਡੇ। ਮੁੰਡੇ ਉੱਥੇ ਬੈਠੇ ਹੁੰਦੇ ਆ ਜਿੱਥੇ ਗੋਲੀ ਚੱਲੀ ਐਗਜ਼ੈਕਟ, ਉੱਥੇ ਮੇਰਾ ਲੜਕਾ ਇੱਕ ਬੈਠਾ ਹੁੰਦਾ। ਮੇਰੇ ਆ ਸੈਮਸੰਗ ਦੇ ਕਾਊਂਟਰ ਦੇ ਉੱਤੇ ਮੁੰਡੇ ਬੈਠ ਖਲੋਤੇ ਹੁੰਦੇ ਆ, ਬਿਲਕੁਲ ਫਾਇਰ ਉੱਥੋਂ ਤੱਕ ਆਇਆ ਤੇ ਲਾਅ ਐਂਡ ਆਰਡਰ ਦੇ ਹਾਲਾਤ ਵੇਖਣੇ ਪੈਣ।
ਥ੍ਰੈਟ ਹੈਗੀ? ਥ੍ਰੈਟ ਪਹਿਲਾਂ ਡਿਪਟੀ ਸਾਹਿਬ ਨਾਲ ਗੱਲ ਹੋਈ, ਕਿਤੇ ਥ੍ਰੈਟ ਵੀ ਸੀ ਕੋਈ?
ਬਿਲਕੁਲ ਚੱਲ ਰਹੀ ਸੀ ਜੀ, ਮੈਂ ਕੱਲ੍ਹ ਹੀ ਅਜੇ ਐਫ ਆਈ ਆਰ ਲਾਂਚ ਕਰਾਈ ਹੈ ਜੀ।
ਕਿਹਦੇ ਵੱਲੋਂ ਥ੍ਰੈਟ ਸੀ?
ਕੋਈ ਨਿਸ਼ਾਨ ਨਿਸ਼ਾਨ ਕੋਈ ਹੈਗਾ ਜੀ।
ਕੀ ਮੰਗਿਆ ਗਿਆ ਜੀ?
ਪੈਸੇ ਦੀ ਡਿਮਾਂਡ ਹੀ ਕਰਦੇ ਆ ਜੀ ਇਹ ਲੋਕ, ਪਰ ਮਾੜੀ ਗੱਲ ਆ, ਲਾਅ ਐਂਡ ਆਰਡਰ ਦੇ ਹਾਲਾਤ ਮਾੜੇ ਆ।
ਹੂੰ। ਜਿੱਥੇ ਜਿੱਥੇ ਤੁਹਾਡਾ ਸ਼ੋਰੂਮ ਆ, ਇਹ ਬਹੁਤ ਭੀੜ ਭਾੜ ਵਾਲਾ।